ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ ਕਿ ਜਿਹੜੀ ਹੁਣ ਅੱਜ ਦੀ ਜਿਹੜੀ ਸਥਿਤੀ ਹੈਗੀ ਹੈ, ਜਾਂ ਸਰਕਾਰਾਂ ਕੀ ਕਰ ਰਹੀਆਂ ਨੇ, ਜਾਂ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ ਜਾਂ ਕਲਾਕਾਰ ਨੇ, ਉਹ ਕੀ ਕਰ ਰਹੇ ਨੇ। ਸਾਡੇ ਨਾਲ ਬਾਈ ਰਣਜੀਤ ਜੀ ਰਹਿਣਗੇ। ਬਾਈ ਰਣਜੀਤ ਜੀ, ਹੜ੍ਹਾਂ ਦੀ ਜਿਹੜੀ ਅੱਜ ਦੀ ਸਥਿਤੀ ਆ, ਜਿਵੇਂ ਆਪਾਂ ਦੇਖਿਆ ਚਲੋ ਹੜ੍ਹ ਕਿੱਦਾਂ ਦੇ ਆਏ ਹੋਏ ਆ ਪੰਜਾਬ ਦੇ ਵਿੱਚ, ਹੁਣ ਦੀ ਸਥਿਤੀ ਕਿਵੇਂ ਦੇਖਦੇ ਹੋ ਤੁਸੀਂ?
ਆ ਜਗਸੀਰ, ਜਿਸ ਤਰੀਕੇ ਦੇ ਨਾਲ ਆਪਾਂ ਵਿਜ਼ਿਟ ਵੀ ਕੀਤਾ ਹਨਾ, ਫਾਜ਼ਿਲਕਾ ਜਾ ਕੇ, ਫਿਰੋਜ਼ਪੁਰ ਏਰੀਏ ਜਾ ਕੇ, ਹੋਰ ਵੀ ਜਾ ਕੇ ਆਪਾਂ, ਤਾਂ ਲਗਾਤਾਰ ਜਿਹੜੀਆਂ ਹੁਣ ਤਾਂ ਚਲੋ ਚੰਗੀ ਖਬਰ ਇਹ ਆ ਮੌਸਮ ਸਾਫ਼ ਹੋ ਗਿਆ, ਠੀਕ ਆ, ਬਾਰਿਸ਼ ਨਹੀਂ ਹੋ ਰਹੀਗੀ, ਪਾਣੀ ਲਗਾਤਾਰ ਘਟਣਾ ਸ਼ੁਰੂ ਹੋ ਗਿਆ। ਪਹਿਲੀ ਗੱਲ ਤਾਂ ਚੰਗੀ ਖਬਰ ਇਹ ਆ। ਦੂਜੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਪੰਜਾਬੀਆਂ ਨੂੰ ਪੰਜਾਬ ਵਾਲਿਆਂ ਨੇ ਆਪ ਹੀ ਸੰਭਾਲ ਲਿਆ, ਠੀਕ ਆ, ਉਮੀਦਾਂ ਬੜੀਆਂ ਲਾ ਰੱਖੀਆਂ ਸੀਗੀਆਂ ਸੈਂਟਰ ਸਰਕਾਰ ਤੋਂ ਇਸ ਤਰੀਕੇ ਦੇ ਨਾਲ, ਇਸ ਤਰੀਕੇ ਨਾਲ ਹਨਾ, ਤਾਂ ਉਹ ਸਾਰਿਆਂ ਨੇ ਆਪਾਂ ਦੇਖਿਆ ਕਿ ਇਸ ਤਰੀਕੇ ਦੇ ਨਾਲ ਸੈਂਟਰ ਸਰਕਾਰ ਕੀ ਕੁਝ ਕਰਕੇ ਆਈ। ਤਾਂ ਪ੍ਰਧਾਨ ਮੰਤਰੀ ਮੋਦੀ ਆਏ, ਸਾਰਿਆਂ ਨੇ ਸਵਾਗਤ ਕੀਤਾ, ਕਿਸਾਨ ਯੂਨੀਅਨ ਚਾਹੇ ਕੋਈ ਵਿਰੋਧੀ ਪਾਰਟੀ ਸੀ ਜਾਂ ਸੱਤਾਧਰ ਪਾਰਟੀ ਹੈ।
ਕਿਤੇ ਬਈ ਇੱਕ ਟਵੀਟ ਨੂੰ ਉਡੀਕਦੇ ਸੀ ਨਾ ਵੀ ਮੋਦੀ ਸਾਹਿਬ ਟਵੀਟ ਕਰਨਗੇ।
ਤਾਂ ਬਿਲਕੁਲ ਜਿਹੜਾ ਦੇਰ ਬਹੁਤ ਹੋਈ ਹੈ, ਮੋਦੀ ਸਾਹਿਬ ਨੇ ਟਵੀਟ ਨਹੀਂ ਕੀਤਾ। ਟਵੀਟ ਜਦੋਂ ਉਹ ਪੰਜਾਬ 'ਚ ਪਹੁੰਚੇ ਆ ਤਾਂ ਉਦੋਂ ਟਵੀਟ ਹੁੰਦਾ ਵੀ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਹਾਲਾਤ ਅਸੀਂ ਦੇਖ ਰਹੇ ਹਾਂ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਦਾ ਰਵੱਈਆ ਪੰਜਾਬ ਦੇ ਤਰਫ ਹੈਗਾ ਹਨਾ, ਆਪਾਂ ਦੇਖਦੇ ਹਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਜਿਹੜੇ ਉਹ ਕਾਨੂੰਨ ਵਾਪਸ ਕਰਾਏ, ਤਾਂ ਜਿਹੜੀ ਉਹ ਤਲਖੀ ਆ, ਜਿਸ ਤਰੀਕੇ ਦੇ ਨਾਲ ਆਪਾਂ ਮਾਝਾ ਏਰੀਆ ਕਵਰ ਕਰ ਲਈਏ ਜਾਂ ਇਹ ਕਰ ਲਈਏ ਹਨਾ, ਵੀ ਜਿਹੜਾ ਮਾਝੇ ਤੋਂ ਕਿਸਾਨ ਯੂਨੀਅਨ ਉੱਠੀਆਂ, ਤਾਂ ਜਿਹੜਾ ਸਭ ਤੋਂ ਵੱਡਾ ਮੈਨੂੰ ਇਹ ਲੱਗਿਆ ਜਿਹੜਾ ਆਪਣੇ ਸਿੱਖ ਗੁਰੂਆਂ ਦਾ ਫਲਸਫਾ ਹੈ ਜਿਹਨੂੰ ਆਪਾਂ ਅੱਗੇ ਲੈ ਕੇ ਜਾਂਦੇ ਆ ਹਨਾ, ਬੋਲੇ ਸੋ ਨਿਹਾਲ ਕਹਿ ਕੇ ਜਦੋਂ ਅੱਗੇ ਵਧਦੇ ਆ ਤਾਂ ਵੱਡੇ ਵੱਡੇ ਅੜੇ ਕੰਮ ਉਹ ਆਪਣੇ ਹੋ ਜਾਂਦੇ ਆ। ਇਸ ਚੀਜ਼ ਤੋਂ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰਾਂ ਡਰਦੀਆਂ। ਹਾਲਾਂਕਿ ਅਸੀਂ ਇਹ ਨਹੀਂ ਕਹਿ ਰਹੇ ਵੀ ਜਿਹੜਾ ਪੰਜਾਬ ਹੈ ਬਾਗੀ ਆ, ਠੀਕ ਆ, ਪੰਜਾਬ ਦੇ ਨਾਲ ਤਾਂ ਉਹਨੂੰ ਬਰਾਬਰ ਦਾ ਤਾਂ ਲੈ ਕੇ ਚੱਲੋ। ਜੇ ਪੰਜਾਬ ਹੁਣ ਜੇ ਪੰਜਾਬ ਦੱਬਦੇ ਆ ਹਨਾ, ਤੁਸੀਂ ਦੱਬਣ ਦੀ ਕੋਸ਼ਿਸ਼ ਕੀਤੀ, ਨਹੀਂ ਦੱਬਿਆ, ਚਲੋ ਵੱਖਰੀ ਗੱਲ ਹੈ ਵੀ ਸਾਰਾ ਦੇਸ਼ ਉਹਦੇ ਨਾਲ ਖੜ ਗਿਆ ਆ ਕੇ ਸ਼ੁਰੂਆਤ ਹੋਈ ਹਨਾ। ਪੰਜਾਬ ਦੀ ਜਿਹੜੀ ਤਸੀਰ ਹੈ ਪੰਜਾਬ ਦੀ, ਉਹ ਹੈ ਹੀ ਇਸ ਤਰੀਕੇ ਦੀ ਹੈ, ਜਦੋਂ ਕੋਈ ਇਹਨੂੰ ਦੱਬਦਾ ਦੱਬਦਾ ਨਹੀਂ। ਤਾਂ ਹੁਣ ਆਪਾਂ ਦੇਖ ਰਹੇ ਹਾਂ ਸਰਕਾਰ ਦੇ ਨਾਲੋਂ ਵੱਧ ਲੋਕ ਅੜੇ ਆ, ਠੀਕ ਹੈ, ਬੰਨ ਆਪਾਂ ਦੇਖੇ ਵੱਜਦੇ ਹਨਾ ਕਿਸ ਤਰੀਕੇ ਦੇ ਨਾਲ ਜਿਹੜੇ ਉਹ
ਲੋਕਾਂ ਨੇ ਬਈ ਟਰਾਲੀਆਂ ਵਿੱਚ ਮੁੱਦੀਆਂ ਮਾਰਤੀਆਂ ਆਪਦੀਆਂ, ਕੋਈ ਪਰਵਾਹ ਨਹੀਂ ਕੀਤੀ।
ਘੱਗਰ ਦਾ ਬੰਨ ਟੁੱਟਦਾ ਤਾਂ ਟਰਾਲੀ ਲਿਆਉਂਦੇ ਆਪਦੀ ਹਨਾ, ਬੜੀਆਂ ਤੰਗੀਆਂ ਤੋਰਸੀਆਂ ਦੇ ਨਾਲ ਪੈਸੇ ਜੋੜ ਕੇ ਆਪਾਂ ਸੰਦ ਬਣਾਉਣੇ ਆ, ਤਾਂ ਸੰਦ ਵੀ ਆਪਣੇ ਧੀਆਂ ਪੁੱਤਾਂ ਵਰਗੇ ਹੁੰਦੇ ਆ, ਤੇ ਉਹ ਇੱਕ ਹਿਸਾਬ ਨਾਲ ਆਪਾਂ ਔਲਾਦ ਨੂੰ ਉੱਥੇ ਧੱਕਾ ਦਿੱਤਾ ਜਿਸ ਤਰੀਕੇ ਨਾਲ ਉਹ ਟਾਇਰ ਦੇ ਕੇ ਟਰਾਲੀ ਦੇ ਹਨਾ। ਤਾਂ ਦੂਜੇ ਪਾਸੇ ਮੰਡ ਏਰੀਏ ਦੇ ਵਿੱਚ ਦੇਖ ਲਈਏ, ਫਿਰੋਜ਼ਪੁਰ ਏਰੀਏ ਦੇ ਵਿੱਚ ਦੇਖ ਲਈਏ, ਰੁਕਣੇ ਵਾਲੇ ਬੰਨ ਟੁੱਟਦਾ ਤਾਂ ਉੱਥੇ ਜਿਹੜੀ ਕੋਸ਼ਿਸ਼ ਹੁੰਦੀ ਆ ਹਨਾ। ਤਾਂ ਜਿਸ ਤਰੀਕੇ ਦੇ ਨਾਲ ਪੰਜਾਬੀ ਲੱਗੇ ਪਏ ਆ ਜਗਸੀਰ ਹਨਾ, ਸਲੂਟ ਆ ਉਹਨਾਂ ਨੂੰ ਬਾਈ। ਤਾਂ ਉਹ ਮੁੰਡੇ ਜਿਹੜੇ ਨਹੀਂ ਸਾਹਮਣੇ ਆਏ, ਜਿਹੜੇ ਚਿਹਰੇ ਨਹੀਂ ਸਾਹਮਣੇ ਆਏ ਹਨਾ, ਜਿਨ੍ਹਾਂ ਨੇ ਗੱਟੇ ਚੱਕੇ, ਠੀਕ ਆ, ਉੱਥੇ ਜਾ ਕੇ ਬੰਨ ਰੋਕਣ ਦੀ ਕੋਸ਼ਿਸ਼ ਕੀਤੀ, ਕਈਆਂ ਦੇ ਪੈਰਾਂ 'ਚ ਕਹੀਆਂ ਵੱਜੀਆਂ ਹਨਾ, ਤਾਰਾਂ ਚੁੱਭੀਆਂ, ਉਹ ਚੀਜ਼ਾਂ ਤਾਂ ਕਿਸੇ ਨੇ ਦੇਖੀਆਂ ਹੀ ਨਹੀਂ ਬਈ ਹਨਾ। ਉਹ ਦਰਦ ਆ ਜਿਹੜਾ ਉਹ ਕੈਮਰੇ ਦੇ ਪਾਸੇ ਵਾਲਾ, ਇੱਕ ਕੈਮਰੇ ਵਾਲੀ ਚੀਜ਼ ਚੱਲ ਰਹੀ ਹੈ, ਇੱਕ ਬੈਕਗ੍ਰਾਉਂਡ ਚੱਲ ਰਹੀ ਹੈ।
ਕੈਮਰੇ ਵਾਲੀ ਚੀਜ਼ ਤਾਂ ਚੱਲ ਰਹੀ ਹੈ ਵੀ ਗੱਟਾ ਚੱਕਿਆ ਤੇ ਦੂਜੇ ਸਾਥੀ ਨੂੰ ਫੜਾਇਆ ਤੇ ਉੱਥੇ ਲਾਇਆ।
ਹਾਂ, ਅਸਲ 'ਚ ਕੀ ਆ, ਜਿਹੜੀ ਚੀਜ਼ ਦੀ ਚਰਚਾ ਹੁੰਦੀ ਆ, ਚਲੋ ਚਰਚਾ ਹੋਣੀ ਜ਼ਰੂਰੀ ਆ, ਆਪਾਂ ਨਹੀਂ ਕਹਿੰਦੇ ਜੇ ਕੋਈ ਚੀਜ਼ ਦੇਖ ਕੇ ਆਇਆ ਤਾਂ ਉਹਨੂੰ ਸਾਹਮਣੇ ਆਉਣਾ ਚਾਹੀਦਾ ਜਗਸੀਰ ਹਨਾ, ਵੀ ਅਸੀਂ ਇਹ ਮਦਦ ਕਰ ਰਹੇ ਹਾਂ, ਤਾਂ ਉਹ ਸਾਹਮਣੇ ਆਵੇ, ਆਪਾਂ ਇਹ 'ਚ ਦਿੱਕਤ ਨਹੀਂ ਕਿਸੇ ਨੂੰ।
ਕਰ ਰਹੇ ਹਾਂ, ਦਿੱਕਤ ਨਹੀਂ।
ਹਾਂ, ਜਿੱਥੇ ਕੋਈ ਜਾਣ ਬੁੱਝ ਕੇ ਉਸ ਤਰ੍ਹਾਂ ਦੀਆਂ ਫਾਰਮੈਲਿਟੀਆਂ ਕਰਦੇ ਨੇ, ਤਾਂ ਪਿੱਛੇ ਤੁਸੀਂ ਦੇਖਿਆ ਹੋਣਾ ਸੋਨੀਆ ਮਾਨ ਗਈ ਸਮਝਾ ਰਹੀ ਸੀ ਕਿਸਾਨਾਂ ਨੂੰ, ਠੀਕ ਹੈ, ਵੀ ਹਾਂ, ਟਰੋਲ ਹੋਈ, ਤੋੜੇ ਨੂੰ ਐ ਕਰੋ ਵੀ ਆਪਾਂ ਉੱਥੇ ਵੀ ਇੱਕ ਚੀਜ਼ ਦੇਖਦੇ ਹਾਂ ਆਪਾਂ ਵੀ ਉਸ ਤਰੀਕੇ ਨਾਲ ਸਾਡੇ 'ਚ ਸਬਰ ਹੈ, ਅਸੀਂ ਡੁੱਬੇ ਪਏ ਆ, ਮਰੇ ਪਏ ਆ, ਲੀਡਰ ਆ ਕੇ ਜਿਨ੍ਹਾਂ ਨੇ ਕੁਝ ਕਰਨਾ ਤਾਂ ਹੈ ਨਹੀਂ, ਨਸੀਹਤਾਂ ਦੇ ਰਹੇ ਆ, ਦੱਸ ਰਹੇ ਆ, ਸਲਾਹਾਂ ਦੇ ਰਹੇ ਆ ਸਾਨੂੰ, ਐ ਨਹੀਂ ਤੁਸੀਂ ਐ ਕਰੋ, ਠੀਕ ਹੈ, ਉੱਥੇ ਵੀ ਸਾਡਾ ਸਬਰ ਹੀ ਆ ਬਈ।
ਬੜੀ ਟਰੋਲ ਹੋਈ। ਇੱਕ ਬਈ ਕਲਾਕਾਰ ਵੱਡੀ ਵੱਡੀ ਮਦਦ ਕਰ ਰਹੇ ਆ ਤੇ ਕਈ ਲੋਕ ਕਹਿੰਦੇ ਵੀ ਲੱਗਿਆ ਕਿਤੇ ਦੀਂਦਾ ਨਹੀਂ, ਕਰੋੜਾਂ ਦੇ ਤਾਂ ਕਹਿੰਦੇ ਕਲਾਕਾਰਾਂ ਨੇ।
ਹਾਂ ਬਈ, ਅਸਲ 'ਚ ਕੀ ਹੈ, ਪੰਜਾਬ ਦੇ ਵਿੱਚ ਵਿਪਤਾ ਬਹੁਤ ਵੱਡੀ ਹੈ, ਤਰਾਸਦੀ ਪੰਜਾਬ ਦੀ ਬਹੁਤ ਵੱਡੀ ਆ ਹਨਾ। ਵੱਡੇ ਪੱਧਰ ਤੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਆ ਮਾਰ ਹੇਠਾਂ, ਉਹਨਾਂ ਨੂੰ ਸਿਰਫ ਪਾਣੀ ਨੇ ਨਹੀਂ ਮਾਰਿਆ ਉਹਨਾਂ ਨੂੰ, ਠੀਕ ਹੈ, ਸਰਕਾਰਾਂ ਨੇ ਵੀ ਮਾਰਿਆ। ਤਾਂ ਉਹ ਇੱਕ ਮਾਰ ਨਹੀਂ ਪਈ ਉਹਨਾਂ ਨੂੰ, ਕੱਲੀਆਂ ਉਹਨਾਂ ਦੀਆਂ ਫਸਲਾਂ ਨਹੀਂ ਡੁੱਬੀਆਂ, ਘਰ ਵੀ ਡੁੱਬੇ ਆ ਬਈ ਉਹਨਾਂ ਦੇ ਹਨਾ, ਜਿਹੜੇ ਅਰਮਾਨ ਸੀ, ਸਦਰਾਂ ਸੀਗੀਆਂ, ਕਿਸੇ ਨੇ ਧੀ ਦਾ ਵਿਆਹ ਕਰਨਾ ਹੀ ਕਰਜ਼ਾ ਚੱਕ ਕੇ, ਕਿਸੇ ਨੇ ਪਸ਼ੂ ਲਿਆ, ਡੰਗਰ ਲਿਆ ਹਨਾ, ਤਾਂ ਉਹ ਸਾਰਾ ਦਾ ਸਾਰਾ ਕੁਝ ਖਤਮ ਹੈ, ਡਿਸਟਰੋਏ ਹੈ, ਸਾਰਾ ਕੁਝ ਖਤਮ ਹੈ, ਠੀਕ ਹੈ। ਉਹ ਵੱਖਰੀ ਗੱਲ ਹੈ ਵੀ ਜਿਹੜਾ ਆਪਾਂ ਇੱਕ ਵਾਰੀ ਉਹਨਾਂ ਦਾ ਠੀਕ ਹੈ ਲੈ ਕੇ ਜਾ ਰਹੇ ਹਾਂ, ਰਾਸ਼ਨ ਲੈ ਲਿਆ, ਦੁੱਖ ਵੰਡਾਉਣ ਦੀ ਆਪਣੀ ਕੋਸ਼ਿਸ਼ ਹੈ, ਪਰ ਜੇ ਬਾਈ ਜੀ ਦਾ ਕੱਲਾ ਕੱਲਾ ਕਿਸੇ ਦਾ ਪੁੱਤ ਰੁੜ ਗਿਆ,
ਹੂੰ ਸਾਰੀ ਉਮਰ ਲੱਗ ਜਾਂਦੀ ਘਰ ਬਣਾਉਣ ਨੂੰ,
ਘਰ ਢਹਿ ਗਿਆ ਬਈ, ਘਰ ਕਿਉਂ ਸੌਖੇ ਬਣਦੇ ਆ। ਜਿਸ ਤਰੀਕੇ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਤਾਂ ਸਾਰੇ ਪੰਜਾਬ ਨੇ ਨਹੀਂ, ਠੀਕ ਹੈ, ਹਿੰਦੁਸਤਾਨ ਦੇ ਹੋਰ ਵੀ ਜਿੰਨੇ ਭਾਰਤ ਦੇ ਹੋਰ ਵੀ ਸਟੇਟਾਂ ਨੇ, ਉੱਤਰਾਖੰਡ ਤੋਂ ਆ ਰਹੇ ਨੇ, ਯੂਪੀ ਤੋਂ ਆ ਰਹੇ ਨੇ, ਠੀਕ ਹੈ, ਹਰਿਆਣੇ ਰਾਜਸਥਾਨ ਵਾਲੇ ਆਪਣੇ ਨਾਲ ਖੜ ਗਏ, ਮੁਸਲਮਾਨ ਭਰਾ ਖੜ ਗਏ, ਠੀਕ ਹੈ। ਹਰ ਇੱਕ ਤਬਕੇ ਨੇ ਦੇਖਿਆ ਵੀ ਜਿਹੜੇ ਪੰਜਾਬ ਦੇ ਆਪਣੇ ਆ, ਕੇਰਲਾ ਚ ਆ ਗਏ, ਹੜ੍ਹ ਆ ਗਏ, ਜਾਂ ਬਾਹਰਲੇ ਮੁਲਕਾਂ ਚ
ਉਹ ਵੀ ਤਾਂ ਹੀ ਆ ਰਹੇ, ਉਹ ਕਹਿੰਦੇ ਜਦੋਂ ਸਾਡੇ ਤੇ ਵਿਪਤਾ ਪੈਂਦੀ ਹੈ ਪੰਜਾਬੀ ਪਹਿਲਾਂ ਆਉਂਦੇ ਆ।
ਹਾਂ, ਪੰਜਾਬੀਆਂ ਵੀ ਪੰਜਾਬ ਵਾਲੇ ਆਪਦਾ ਫਰਜ਼ ਨਿਭਾਉਂਦੇ ਆ, ਹੁਣ ਤਾਂ ਆਪਦੇ ਆ ਵੀ ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕਰਦੇ ਆ ਹਨਾ, ਤਾਂ ਉਹ ਨੇ।
ਹੂੰ
ਤੁਸੀਂ ਇੱਕ ਚੀਜ਼ ਦੇਖਿਓ ਵੀ ਜਿਹੜੇ ਕਲਾਕਾਰ ਨੇ ਬਈ, ਕਲਾਕਾਰਾਂ ਦਾ ਬੜਾ ਵੱਡਾ ਯੋਗਦਾਨ ਹੈ ਜਗਸੀਰ, ਠੀਕ ਆ। ਗੱਲਾਂ ਕਰਨੀਆਂ ਸੌਖੀਆਂ, ਮੈਂ ਆਖ ਦੂੰਗਾ ਹਨਾ ਵੀ ਕਲਾਕਾਰ ਆਹ ਨਹੀਂ ਕਰੇ, ਉਹ ਨਹੀਂ ਕਰੇ, ਪਰ ਤੁਸੀਂ ਦੇਖਿਓ ਜਿਸ ਤਰੀਕੇ ਦੇ ਨਾਲ ਕਲਾਕਾਰਾਂ ਨੇ ਬਾਂਹ ਫੜੀ ਹੈ ਨਾ, ਸਭ ਤੋਂ ਵੱਡੀ ਗੱਲ ਇਹ ਹੈ ਸਾਡੇ ਵਾਸਤੇ। ਉਹ ਜਿੰਨੀ ਮਦਦ ਭਾਵੇਂ ਕੋਈ ਇੱਕ ਰੁਪਈਆ ਕਰ ਰਿਹਾ, ਉਹ ਨਹੀਂ ਕਹਿੰਦੇ ਆਪਾਂ ਕੋਈ ਕਿੰਨੀ ਕਰੇ, ਭਾਵੇਂ ਦਸ ਕਰੋੜ ਜਾਂ ਕਰੋੜ ਕਰ ਰਿਹਾ, ਯਾਰ ਔਖੇ ਸਮੇਂ 'ਚ ਆ ਕੇ ਸਾਡੇ ਭਰਾ ਖੜੇ ਤਾਂ ਹੈਗੇ ਨਾ।
ਕਿ ਉਹ ਬੜਾ ਤਾਨਾ ਵੱਜਦਾ ਹੁੰਦਾ ਨਾ, ਇਹ ਤਾਂ ਜੱਟਾਂ ਤੇ ਗੀਤ ਗਾ ਕੇ ਕਮਾਈਆਂ ਕਰ ਲੈਂਦੇ ਆ, ਫਿਲਮਾਂ ਬਣਾ ਲੈਂਦੇ ਆ, ਤੇ ਵੀ ਇਹਨਾਂ ਨੇ ਤਾਂ ਕੁਝ ਨਹੀਂ ਕਰਨਾ।
ਹੂੰ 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 ਕਮਾਈਆਂ।
ਪਰ ਬਾਈ ਜਿਸ ਤਰੀਕੇ ਦੇ ਨਾਲ ਕਲਾਕਾਰ ਖੜੇ ਨੇ, ਉਹਨਾਂ ਦਾ ਵੱਡਾ ਸਹਿਯੋਗ ਆ ਸਾਡੇ ਵਾਸਤੇ, ਭਾਵੇਂ ਕੋਈ ਵੀ ਆ।
ਹੂੰ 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 ਹੂੰ
ਬੜੇ ਨੇ, ਤੁਸੀਂ ਦੇਖੋ ਹਰਜੀਤ ਹਰਮਨ ਆਇਆ, ਠੀਕ ਹੈ, ਗਰੇਵਾਲ ਆਇਆ ਨਾਲ ਉਹਨਾਂ ਦੇ, ਉਹ ਕਿਸ਼ਤੀਆਂ ਦੇ ਕੇ ਗਏ, ਕਿਸ਼ਤੀਆਂ, ਹਾਂ ਪ੍ਰੀਤ ਹਰਪਾਲ ਵਰਗੇ ਆਏ ਹਨਾ, ਕਿਸ਼ਤੀਆਂ ਉਹ ਦੇ ਕੇ ਗਏ, ਬੋਲੀਆਂ ਕਿ ਨਹੀਂ ਬੋਲੀਆਂ?
ਹਰਮਨ ਆ ਗਿਆ। ਹੂੰ ਪ੍ਰੀਤ ਪ੍ਰੀਤ ਹਰਪਾਲ ਹੋਰੀ ਨਾਲ ਸੀ, ਦੇ ਕੇ ਗਏ। ਹੂੰ ਹੂੰ
ਸਰਕਾਰ ਦਾ ਕੰਮ ਸੀ ਕਿ ਕਿਹਦਾ ਸੀ ਕੰਮ? ਉਹ ਲਿਆ ਕੇ ਦਿੰਦੇ ਲੋਕਾਂ ਨੂੰ ਰਾਸ਼ਨ ਲੈ ਕੇ ਆਣਾ।
ਬੜੀ ਦਿੱਕਤ ਸੀ ਜਦੋਂ ਆਪਾਂ ਫਾਜ਼ਿਲਕਾ ਗਏ ਸੀ, ਕਿਸ਼ਤੀਆਂ ਨਹੀਂ ਸੀ ਮਿਲਦੀਆਂ ਤੇ।
ਹਾਂ ਬਿਲਕੁਲ, ਇਕੱਲੀ ਫਾਜ਼ਿਲਕਾ ਦੀ ਨਹੀਂ ਬਾਈ ਜਗਸੀਰ, ਤੁਸੀਂ ਦੇਖਿਆ ਹੁਣ ਆਪਾਂ ਰੁਕਣੇ ਵਾਲੇ ਗਏ, ਚੱਕ ਹਾਮਦ ਗਏ, ਜਦੋਂ ਆਪਾਂ ਪਹਿਲੇ ਦਿਨ ਗਏ ਆ ਤਾਂ ਉੱਥੇ ਚੱਕ ਹੈ ਨਹੀਂ ਸੀਗੀਆਂ ਕਿਸ਼ਤੀਆਂ, ਹੈ ਨਹੀਂ ਸੀ, ਲੋਕ ਪਾਣੀ ਵੇਚਦੀ ਬਣਾ ਕੇ ਆਪਦੀਆਂ ਆਰਜੀ ਜਿਹੜੀਆਂ ਟੂਪਾਂ ਸੀ, ਟੂਪਾਂ 'ਤੇ ਬਹਿ ਕੇ ਜਾ ਰਹੇ ਸੀਗੇ।
ਹੂੰ ਹੂੰ ਹੈ ਨਹੀਂ ਸੀ। ਹੂੰ ਜਾ ਰਹੇ ਸੀ।
ਤਾਂ ਤੁਸੀਂ ਇਹ ਦੇਖੋ, ਜਿਹੜਾ ਸਰਕਾਰ ਨੇ ਕੰਮ ਕਰਨਾ ਉਹ ਨਹੀਂ ਕੀਤਾ।
ਹੂੰ ਉਹ ਹੂੰ ਕਿਸ਼ਤੀਆਂ ਬੋਲਦੀਆਂ ਬਾਈ।
ਤੁਸੀਂ ਜਾ ਕੇ ਦੇਖੋ ਕਿਸ਼ਤੀਆਂ ਬੋਲਦੀਆਂ ਕਿ ਨਹੀਂ ਬੋਲੀ ਜਾਂਦੀਆਂ ਉੱਥੇ, ਉਹ ਕਿਸ਼ਤੀਆਂ ਦੇ ਕੇ ਬੋਲੀ ਜਾਂਦੀਆਂ ਨਾ।
ਹੂੰ
ਤਾਂ ਇੱਧਰਲੇ ਪਾਸੇ ਗਿੱਪੀ ਗਰੇਵਾਲ ਆਇਆ, ਕਿਸੇ ਦੇ ਪਸ਼ੂ ਮਰ ਗਏ ਸੀਗੇ, ਠੀਕ ਹੈ, ਉਹ ਪਸ਼ੂ ਛੱਡ ਕੇ ਗਿਆ ਕਿ ਨਹੀਂ?
ਹੂੰ ਹਾਂ, ਮੱਝਾਂ ਬਾਈ ਲੈ ਕੇ ਗਿਆ। ਹੂੰ ਟਰੈਕ ਟਰੈਕਟਰ ਲੱਦੀ ਆਉਂਦੇ ਸੀ ਮਨਪ੍ਰੀਤ ਮਨਕੀਰਤ।
ਉਹ ਜਾ ਕੇ ਹਾਂ, ਤੇ ਮਨਕੀਰਤ ਔਲਖ ਦੇਖ ਲਓ ਤੁਸੀਂ, ਉਹ ਟਰੈਕਟਰ ਦੇ ਕੇ ਗਏ ਆ ਹਨਾ, ਦਸ ਟਰੈਕਟਰ ਦੇ ਕੇ ਗਏ ਆ, ਦਿਸੇ ਨਹੀਂ ਬਈ, ਬੋਲਦੇ ਵੀ ਆ, ਠੀਕ ਆ।
ਹੂੰ ਹੂੰ ਦਿਸ ਰਿਹਾ ਉਹ। ਹੂੰ ਬੋਲਦੇ ਵੀ।
ਤੁਸੀਂ ਇਹ ਬੋਲਣ ਦੀ ਗੱਲ ਕਰ ਰਹੇ ਨਾ, ਆਪਾਂ ਦਿਸਦੇ ਨਹੀਂ ਕਹਿੰਦੇ ਸੀ ਵੀ ਦਿਸ ਵੀ ਰਹੇ ਆ, ਸਾਰਾ ਕੁਝ ਕਰ ਰਹੇ ਆ ਸਾਡੇ ਭਰਾ।
ਹੂੰ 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 ਹੂੰ
ਤਾਂ ਤੁਸੀਂ ਇਹ ਦੇਖੋ ਸੋਨੂ ਸੂਦ ਆ, ਅੱਜ ਵੀ ਤੁਰਿਆ ਫਿਰਦਾ ਹੜ੍ਹਾਂ 'ਚ, ਪਹੁੰਚੇ ਚੱਕ ਕੇ ਤੁਰਿਆ ਫਿਰਦਾ ਨਾ, ਠੀਕ ਹੈ।
ਹੂੰ ਹਾਂ, ਉਹ ਵੀ ਫਿਰਦੇ ਫਿਰਦੇ।
ਇੱਕ ਚੀਜ਼ ਹੋਰ ਆ, ਮੈਂ ਇਹੀ ਗੱਲ ਕਹਿੰਦਾ ਸੀ, ਜੇ ਆਪਾਂ ਆਪ ਨਹੀਂ ਕਰ ਸਕਦੇ ਨਾ, ਭਾਵੇਂ ਮੈਂ ਆ ਭਾਵੇਂ ਕੋਈ ਵੀ ਆ, ਆਪਾਂ ਦੂਜੇ ਨੂੰ ਟਰੋਲ ਨਾ ਕਰੀਏ।
ਹੂੰ ਹੂੰ ਹੂੰ
ਜੇ ਕਿਸੇ ਨੂੰ ਆਪਾਂ ਉਂਗਲ ਚੱਕਾਂਗੇ ਤਾਂ ਸਾਡੇ ਕੰਨੀ ਵੀ ਉਂਗਲਾਂ ਆਉਂਦੀਆਂ ਬਈ।
ਹੂੰ ਮਨਕੀਰਤ ਬਾਈ ਇਹ ਵੀ ਕਹਿ ਗਿਆ, ਕਹਿੰਦਾ ਹੁਣ ਮੇਰੇ ਕੋਲੇ ਜੇ ਪੈਸੇ ਮੁੱਕ ਗਏ ਮੈਂ ਦੂਰੀ ਵਾਰੀ ਫੇਰ ਬੈਗ ਭਰ ਕੇ ਲੈ ਕੇ ਆਉਂਗਾ, ਮੈਂ ਪਲਾਟ ਵੇਚ ਦੂੰ, ਮੇਰੇ ਕੋਲੇ ਪੱਚੀ ਤੀਹ ਕਰੋੜ ਦੇ ਵੇਚ ਹੀ ਜਾਣੇ ਆ ਪਲਾਟ। ਉਹ ਕਹਿੰਦਾ ਮੈਂ ਪਿੱਛੇ ਨਹੀਂ ਹਟਦਾ।
ਇਹ ਬਈ ਇਹ ਨਾ ਸੇਵਾ ਦਾ ਜਜ਼ਬਾ ਜਿਹੜਾ ਬੰਦਾ ਜਦੋਂ ਕਰਨ ਜਾਂਦਾ, ਜਦੋਂ ਉੱਥੇ ਹਾਲਾਤ ਦੇਖਦੇ ਹਾਂ ਆਪਾਂ ਜਾ ਕੇ, ਠੀਕ ਹੈ, ਉਦੋਂ ਭਾਵੇਂ ਤੁਹਾਡੀ ਜੇਬ 'ਚ ਦਸ ਹੈ, ਸੌ ਹੈ, ਲੱਖ ਹੈ, ਹਨਾ, ਕਰੋੜ ਹੈ, ਉਹ ਮਾਇਨੇ ਨਹੀਂ ਰੱਖਦਾ ਗਾ ਤੁਹਾਡੇ ਵਾਸਤੇ ਉਹਨਾਂ ਦੇ ਦੁੱਖ ਅੱਗੇ।
ਹੂੰ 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 ਉੱਥੇ ਜਾ ਕੇ ਮਨ ਬਦਲ ਜਾਂਦਾ ਬਈ। ਕਈ ਵਾਰੀ ਕੋਈ ਭਾਵੇਂ ਬਾਈ ਵੇਖਣ ਹੀ ਗਿਆ ਹੋਵੇ ਉੱਥੇ ਨਾ ਵੀ ਆਪਾਂ ਹਾਲਾਤ ਦੇਖੇਗੇ, ਪਰ ਉੱਥੇ ਜਾ ਕੇ ਮੁੜਨ ਨੂੰ ਜੀ ਨਹੀਂ ਕਰਦਾ ਵੀ ਯਾਰ ਇਹਨਾਂ ਦੇ ਇੰਨੇ ਮਾੜੇ ਹਾਲਾਤ ਆ।
ਹਾਂ, ਉਦੋਂ ਜਦੋਂ ਉੱਥੇ ਜਾਂਦੇ ਆ ਬਈ ਆਪਾਂ, ਜਦੋਂ ਜਾ ਕੇ ਦੇਖਦੇ ਆ ਨਾ ਦੁੱਖ ਸੁੱਖ ਦੇ ਉਹਨਾਂ ਵਿੱਚ ਸ਼ਾਮਲ ਹੁੰਦੇ ਆ, ਉਦੋਂ ਇੰਝ ਲੱਗਦਾ ਵੀ ਸਾਡੇ ਆਪਦੇ ਘਰ ਡੁੱਬੇ ਪਏ ਆ ਬਈ।
ਹੂੰ ਹੂੰ
ਸਾਡੇ ਜਿਹੜੇ ਅੱਜ ਧੀਆਂ ਭੈਣਾਂ ਭਰਾ ਨਾ ਸਾਡੇ ਆਪਦੇ ਆ ਇਹ।
ਹੂੰ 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 ਇੱਕ ਬਈ ਜੇ ਪੰਜਾਬੀ ਕਲਾਕਾਰ ਅੱਗੇ ਆ ਗਏ ਤਾਂ ਉਹਨਾਂ ਨੂੰ ਦੇਖ ਕੇ ਬਾਲੀਵੁੱਡ ਦੇ ਜਿਹੜੇ ਐਕਟਰ ਆ ਉਹਨਾਂ ਨੇ ਵੀ ਵੀਡੀਓ ਸ਼ੇਅਰ ਕੀਤੀਆਂ ਹਨਾ, ਜਿਵੇਂ ਸਲਮਾਨ ਖਾਨ ਨੇ ਕਿਹਾ ਵੀ ਪੰਜਾਬੀ ਕਲਾਕਾਰ ਬਹੁਤ ਵਧੀਆ ਕਰ ਰਹੇ ਤੇ ਅਸੀਂ ਵੀ ਆਪਦੇ ਪੱਧਰ ਤੇ ਕੁਛ ਨਾ ਕੁਛ ਕਰਾਂਗੇ।
ਤਾਂ ਲੀਡਰਾਂ ਦਾ ਕੀ ਆ, ਲੀਡਰਾਂ ਨੇ ਬਿਆਨ ਦੇ ਦੇਣਾ, ਬਿਆਨ ਦੇ ਕੇ ਛੱਡ ਦੇਣਾ। ਹਾਂ ਜਗਸੀਰ, ਤੁਸੀਂ ਇਹ ਦੇਖੋ ਵੀ ਸਲਮਾਨ ਖਾਨ ਹੋ ਗਿਆ, ਠੀਕ ਆ, ਉਹਨੇ ਕਿਹਾ ਤਾਂ ਉਹਦੀਆਂ ਫਿਰੋਜ਼ਪੁਰ 'ਚ ਕਿਸ਼ਤੀਆਂ ਆਈਆਂ ਬਈ।
ਹੂੰ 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 ਹਾਂ ਵੀ ਲੋਕ ਦੇਖਦੇ ਵੀ ਉਹ ਇੱਥੇ ਆਉਣ।
ਫਿਰੋਜ਼ਪੁਰ 'ਚ ਫੋਨ ਕਰਕੇ ਪੁੱਛ ਲੈਣ ਜਿਨ੍ਹਾਂ ਨੂੰ ਸ਼ੱਕ ਲੱਗਦਾ ਵੀ ਕੁਛ ਦੇ ਕੇ ਨਹੀਂ ਗਏ, ਤਾਂ ਉਹਨਾਂ ਦੀਆਂ ਕਿਸ਼ਤੀਆਂ ਆਈਆਂ। ਤਾਂ ਉਹਨਾਂ ਦਾ ਸਭ ਤੋਂ ਵੱਡਾ ਸ਼ੋਅ ਚੱਲਦਾ ਜਿਹੜਾ ਬਿੱਗ ਬੌਸ ਦਾ, ਹਨਾ, ਉਹਦੇ ਵਿੱਚ ਅਪੀਲ ਕਰ ਰਹੇ ਆ ਲੋਕਾਂ ਨੂੰ, ਸਾਡੇ ਵਾਸਤੇ ਕਿੱਡੀ ਵੱਡੀ ਗੱਲ ਹੈ।
ਹੂੰ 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 ਬਿੱਗ ਬੌਸ ਸਭ।
ਅਕਸ਼ੇ ਕੁਮਾਰ ਦਾ ਆਉਂਦਾ ਹੈ ਟਵੀਟ, ਹਨਾ, ਸੰਜੇ ਦੱਤ ਦਾ ਆਉਂਦਾ।
ਹੂੰ
ਕਹਿਣ ਦਾ ਮਤਲਬ ਬਈ ਹਰੇਕ ਬਾਲੀਵੁੱਡ ਹਸਤੀ ਹੈ ਜਿਹੜੀ, ਹਾਂ ਦਲਜੀਤ ਦੀ ਟੀਮ ਫਿਰਦੀ ਹੈ ਸਾਰੀ ਇੱਥੇ ਤੁਰੀ ਫਿਰਦੀ ਹੈ, ਹਨਾ, ਉਹਨਾਂ ਦੀ ਫਾਊਂਡੇਸ਼ਨ ਫਿਰਦੀ ਹੈ, ਕੰਮ ਕਰ ਰਹੀ ਹੈ।
ਦਲ ਦਲਜੀਤ ਦੀ ਟੀਮ ਵੀ ਫਿਰਦੀ ਹੈ ਬਈ। ਹੂੰ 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 ਜਸਵੀਰ ਜੱਸੀ ਹੋਰੀ ਫਿਰਦੇ ਆ।
ਰਣਜੀਤ ਬਾਵਾ ਹੈ ਉਹ ਕਰ ਰਿਹਾ, ਤਾਂ ਐਮੀ ਵਿਰਕ ਹੈ ਉਹ ਕਰ ਰਿਹਾ, ਹਨਾ।
ਹੂੰ
ਕਲਾਕਾਰਾਂ ਦੇ ਆਪਾਂ ਨਾਂ ਨਹੀਂ ਇੰਨੇ ਹਨਾ ਭੁੱਲ ਜਾਵਾਂਗੇ, ਹੋ ਸਕਦਾ ਵੀ ਵੀ ਜਿਹੜੇ ਬੜੇ ਵੱਡੇ ਪੱਧਰ ਤੇ ਕੰਮ ਕਰ ਰਹੇ ਆ ਜਗਸੀਰ।
ਨਾ ਨਹੀਂ ਲੈਣੇ, ਬਹੁਤ ਕਲਾਕਾਰ।
ਤਾਂ ਇੱਥੇ ਇੱਕ ਚੀਜ਼ ਇਹੀ ਕਵਾਂਗੇ ਆਪਾਂ ਵੀ ਚਲੋ ਕਈ ਵਾਰੀ ਵਾਧੇ ਘਾਟੇ 'ਚ ਪਤਾ ਨਹੀਂ ਲੱਗਦਾਗਾ, ਜਦੋਂ ਆਪਾਂ ਬਿਆਨ ਦੇ ਦਿੰਨੇ ਆ ਕਈ ਵਾਰੀ ਹਨਾ, ਵੀ ਸਾਨੂੰ ਐਂ ਲੱਗਦਾ ਵੀ ਅਸੀਂ ਸੇਵਾ ਕਰਾਂਗੇ,
ਉਦੋਂ ਇੰਜ ਲੱਗਦਾ ਵੀ ਸਰਕਾਰ ਹੀ ਕਰੂਗੀ ਹਨਾ, ਵੀ ਜੇ ਸਰਕਾਰ ਜੇ ਕਲਾਕਾਰ ਨਾ ਅੱਗੇ ਆਉਂਦੀ ਤਾਂ ਫਿਰ ਸਰਕਾਰ ਵੀ ਕਿੰਨਾ ਕੁ ਕੁਝ ਕਰ ਲੈਂਦੀ।
ਹਾਂ, ਅਸੀਂ ਉਦੋਂ ਐਂ ਲੱਗਦਾ ਵੀ ਅਸੀਂ ਸੇਵਾ ਹੀ ਅਸੀਂ ਕਰਾਂਗੇ, ਦੂਜਾ ਤਾਂ ਕਰਦਾ ਨਹੀਂ।
ਕਰਦਾ ਨਹੀਂ।
ਪਰ ਇੱਕ ਗੱਲ ਤਾਂ ਹੈਗੀ ਹੈ ਯਾਰ, ਜਿਹੜਾ ਸੇਵਾ ਕਰਦਾ ਨਾ ਬਈ, ਉਹਦੀ ਸੇਵਾ ਭਾਵਨਾ ਨੂੰ ਸਲੂਟ ਕਰਨਾ ਚਾਹੀਦਾ ਤੇ ਉਹਨੂੰ ਨਿੰਦਣਾ ਨਹੀਂ ਚਾਹੀਦਾ। ਠੀਕ ਹੈ।
ਨੋਟਾਂ ਦੇ ਥੱਬੇ ਵੀ ਬਈ ਬੜੇ ਚੱਲੇ ਹਨ ਵਿੱਚ, ਜਿਵੇਂ
ਹਾਂ, ਇੱਕ ਚੀਜ਼ ਤਾਂ ਇੱਕ ਚੀਜ਼ ਤੁਸੀਂ ਇਹ ਦੇਖਿਓ ਬਈ, ਸੁਖਬੀਰ ਬਾਦਲ ਨੇ ਸ਼ੁਰੂਆਤ ਕੀਤੀ, ਜਦੋਂ ਪਹਿਲੇ ਪਹਿਲੇ ਦਿਨ ਵੀਡੀਓ ਆਈ ਤਾਂ ਉਦੋਂ ਲੱਗਿਆ ਵੀ ਸ਼ੋਅ ਆਫ ਆ ਇਕੱਲਾ, ਪਰ ਜਦੋਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਆ, ਪਹਿਲਾਂ ਉਹ ਡੀਜ਼ਲ ਵਗੈਰਾ ਦਿੱਤਾ ਉਹਨਾਂ ਨੇ, ਉਹ ਵੀ ਪੈਸਿਆਂ ਦੇ ਹੀ ਆਉਂਦਾ, ਹਾਂ ਇੰਜਨ ਦਿੱਤੇ, ਪਾਈਪਾਂ ਵਗੈਰਾ ਦਿੱਤੀਆਂ, ਤਾਂ ਉਹ ਪੰਜਾਬ ਦੇ ਨਾਲ ਖੜ ਗਏ।
ਇੰਜਨ ਦਿੱਤੇ,
ਪੰਜਾਬ ਦਾ ਸੀਐਮ ਹਸਪਤਾਲ ਦੇ ਵਿੱਚ ਪਿਆ, ਠੀਕ ਹੈ, ਉਹਨਾਂ ਨੂੰ ਗੰਭੀਰ ਬਿਮਾਰੀ ਦੱਸਦੇ ਆ, ਜਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਆ ਵੀ ਬੰਦਾ ਕੋਈ ਵੀ ਬਿਮਾਰ ਹੋ ਸਕਦਾ ਹੈ, ਪਰ ਇੱਕ ਜਿਹੜਾ ਪੰਜਾਬ ਦਾ ਸਾਬਕਾ ਸੀਐਮ ਹੈ, ਠੀਕ ਹੈ, ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ, ਉਧਰੋਂ ਚੰਨੀ, ਚਮਕੌਰ ਸਾਈਡ ਵਾਲੀ ਸਾਈਡ ਸੰਭਾਲੀ ਹੋਈ ਉਹਨਾਂ ਨੇ, ਤਾਂ ਉਹ ਵੀ ਤੁਰੇ ਫਿਰਦੇ ਦਿਸਦੇ ਆ, ਕੰਮ ਕਰ ਰਹੇ ਆ, ਬੰਨ ਬਣਾਈ ਜਾਂਦੇ ਸੀ ਰਾਤ ਨੂੰ, ਆਪਦੇ ਪੁੱਤਾਂ ਨੂੰ ਨਾਲ ਲਈ ਫਿਰਦਾ ਸੀ ਉੱਥੇ ਉਹ।
ਹੂੰ ਹੂੰ
ਤਾਂ ਤੁਸੀਂ ਇਹ ਦੇਖੋ ਜਿਹੜਾ ਇਹ ਟ੍ਰੈਂਡ ਤੁਰਿਆ, ਮੈਨੂੰ ਲੱਗਿਆ ਬਹੁਤ ਵਧੀਆ ਟ੍ਰੈਂਡ ਆ ਬਈ ਇਹ। ਇਹਦੇ ਤੇ ਆਪਾਂ ਇਹ ਨਹੀਂ ਕਹਿ ਸਕਦੇ, ਕਿੰਤੂ ਪਰੰਤੂ ਨਹੀਂ ਕਰ ਸਕਦੇ, ਜੇ ਕਿਸੇ ਦੀ ਹੁਣ ਦੁੱਖ ਦੇ ਵੇਲੇ 'ਚ ਮਦਦ ਹੁੰਦੀ ਹੈ, ਬੇਸ਼ੱਕ ਜਿਹੜਾ ਬੰਦਾ ਕਰ ਰਿਹਾ ਉਹਦਾ ਮੋਟਿਵ ਕੁਝ ਵੀ ਹੋ ਸਕਦਾ, ਪਰ ਜਿਸ ਤਰੀਕੇ ਨਾਲ ਮਦਦ ਹੋ ਰਹੀ ਹੈ ਨਾ, ਉਹ ਪੰਜਾਬ ਦੀ ਹੋ ਰਹੀ ਹੈ ਨਾ।
ਸੁਖਬੀਰ ਨੂੰ ਦੇਖ ਕੇ ਬਈ ਦੂਜੇ ਲੀਡਰ ਵੀ ਜਿਵੇਂ ਰਾਜਾ ਵੜਿੰਗ ਵੀ ਫਿਰ ਬਾਅਦ ਦੇ ਵਿੱਚ ਨੋਟਾਂ ਦੀਆਂ ਗੁੱਟੀਆਂ ਵੰਡਦੇ ਨਜ਼ਰ ਆਏ ਹਨਾ। ਇਹ ਵੀ ਇੱਕ ਚੰਗੀ ਗੱਲ ਹੀ ਵੀ ਜੇ ਕੋਈ ਲੀਡਰ ਨੂੰ ਦੇਖ ਕੇ ਲੀਡਰ ਜੇ ਆਪਦਾ ਚੰਗਾ ਕੰਮ ਕਰਦਾ ਤਾਂ ਪੰਜਾਬ ਦੇ ਭਲੇ ਲਈ ਕਰ ਰਿਹਾ।
ਹਾਂ ਬਿਲਕੁਲ, ਜਿਸ ਤਰੀਕੇ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਉਦੋਂ ਬਾਅਦ ਹਨਾ ਆਪਦੇ ਜਿਹੜੇ ਸੀਗੇ ਇੰਚਾਰਜ ਸੀ ਉਹਨਾਂ ਨੂੰ ਲੈ ਕੇ ਆਏ, ਤਾਂ ਪੰਜਾਬ ਦੇ ਵਿੱਚ ਉਹਨਾਂ ਨੇ ਵੀ ਨੋਟਾਂ ਦੀ ਜਿਹੜੀ ਸ਼ੁਰੂਆਤ ਕੀਤੀ, ਤਾਂ ਲੋਕ ਕਹਿ ਰਹੇ ਸੌ ਦੇ ਨੋਟ ਦੇ ਰਹੇ ਆ। ਯਾਰ ਸੌ ਦੇ ਹੋਣ, ਪੰਜਾਹ ਦੇ ਹੋਣ, ਦਸਾਂ ਦੇ ਹੋਣ, ਦੇ ਤਾਂ ਰਹੇ ਆ ਨਾ ਬਈ।
ਦੇ ਤਾਂ ਰਹੇ
ਜੇ ਕੋਈ ਬੰਦਾ ਕੰਮ ਕਰਨ ਲੱਗ ਗਿਆ ਨਾ ਜਗਸੀਰ, ਉਹਨੂੰ ਆਪਾਂ ਵੀ ਨਹੀਂ ਕਰਨ
ਕਈ ਕਹਿੰਦੇ ਬਥੇਰੇ ਕਮਾਏ ਲਾ ਦੇਣਗੇ, ਤਾਂ ਬਈ ਲਾਉਣ ਵਾਸਤੇ ਹੀ ਮੇਰੇ ਖਿਆਲ ਚ ਜਿਗਰਾ ਦੀ ਗੱਲ ਚਾਹੀਦੀ ਹੈ ਨਾ।
ਅਸਲ 'ਚ ਕੀ ਆ ਵੀ ਜਦੋਂ ਤੁਹਾਡੇ ਕੋਲੇ ਵੋਟਾਂ ਖਰੀਦਣ ਵਾਸਤੇ ਪੈਸੇ ਸਿਆਸਤਦਾਨਾਂ ਕੋਲੇ ਵੀ, ਜਦੋਂ ਤੁਸੀਂ ਵੋਟਾਂ ਲੈਣੀਆਂ, ਜਿੱਤਣਾ, ਉਹਦੇ ਤੁਹਾਡਾ ਪਰਿਵਾਰ ਹੈ, ਉਦੋਂ ਤੁਸੀਂ ਕਹਿੰਦੇ ਹੋ ਮੇਰਾ ਹਲਕਾ ਮੇਰਾ ਪਰਿਵਾਰ ਹੈ, ਅੱਜ ਬਿਪਤਾ ਆਈ ਹੈ ਤੇ ਫਿਰ ਉਹ ਤੁਹਾਡੇ ਪਰਿਵਾਰਕ ਮੈਂਬਰ ਹੈ, ਤੁਹਾਡਾ ਹੱਕ ਬਣਦਾ।
ਹੂੰ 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 ਮੇਰਾ ਪਰਿਵਾਰ। ਹੂੰ
ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਹੋ ਗਿਆ, ਰਾਜਾ ਵੜਿੰਗ ਹੋ ਗਿਆ ਹਨਾ, ਚਰਨਜੀਤ ਚੰਨੀ ਹੋ ਗਿਆ, ਤਾਂ ਅਰਵਿੰਦਰ ਆਂਵਲਾ ਹੋ ਗਿਆ, ਸਵਨਾ ਹੋ ਗਿਆ, ਇਧਰਲੇ ਪਾਸੇ ਕੁਲਦੀਪ ਧਾਲੀਵਾਲ, ਉਹਨੂੰ ਟ੍ਰੈਂਡ ਲੋਕਾਂ ਨੇ ਟਰੋਲ ਹਨਾ, ਉਹਨੂੰ ਟਮਾਟਰ ਵਾਲਾ ਕਰਕੇ ਜਾਣਿਆ ਜਾਂਦਾ ਜੋ।
ਕੁਲਦੀਪ ਧਾਲੀਵਾਲ ਵੀ ਦੇਖਦੇ ਆ। ਟਰੋਲ ਬਹੁਤ ਕਰਦੇ ਉਹਨੂੰ ਬਾਕੀ ਬਈ ਉਹ ਮੰਨ ਗਿਆ, ਕਹਿੰਦੇ ਜਿਹੜਾ ਅਸੀਂ ਵੀਹ ਹਜ਼ਾਰ ਦੇ ਦਿਆਂਗੇ, ਅਸੀਂ ਵੱਧ ਤੋਂ ਵੱਧ ਅਠਾਰਾਂ ਹਜ਼ਾਰ ਦੇ ਦਿਆਂਗੇ, ਇਹ ਉੱਤੇ ਅਸੀਂ ਹੋਰ ਕੀ ਦੇ ਦਿਆਂਗੇ। ਕਹਿੰਦੇ ਪੰਜਾਬ ਨੂੰ ਤਾਂ ਫਿਰ ਪ੍ਰਮਾਤਮਾ ਹੀ ਤਾਂ ਉਠਾਊਗਾ ਨਾ। ਇਹ ਵੀ ਗੱਲ ਵੱਡੀ ਗੱਲ ਕਹਿਣੀ।
ਤੁਸੀਂ ਇਹ ਦੇਖਿਓ ਵੀ ਜਿਹੜਾ ਕੁਲਦੀਪ ਧਾਲੀਵਾਲ ਹੈ, ਕੁਲਦੀਪ ਧਾਲੀਵਾਲ ਸ਼ਾਇਦ ਮੈਂ ਨਾ ਭੁੱਲਾਂ, ਨਾਲ ਉਹਨੇ ਲਾਲਜੀਤ ਭੁੱਲਰ, ਠੀਕ ਆ, ਇਹ ਦੋਨੇ ਲੀਡਰ ਗਰਾਊਂਡ 'ਚ ਗਏ।
ਹੂੰ ਹਾਂ ਹੂੰ
ਦੂਜੇ ਤਾਂ ਸ਼ਾਇਦ ਡਰਦੇ ਸੀਗੇ ਜਾਣ ਤੋਂ ਵੀ ਉਹ ਆਪਦੇ ਲੋਕਾਂ 'ਚ ਗਏ, ਉਹਨਾਂ ਨੇ ਲੋਕਾਂ ਨੂੰ ਸਾਂਭਿਆ ਜਿਹੜਾ ਉਹਨਾਂ ਦਾ ਫਰਜ਼ ਬਣਦਾ ਸੀ, ਜਿਨ੍ਹਾਂ ਵਾਸਤੇ ਆਪਾਂ ਚੁਣ ਕੇ ਉਹਨਾਂ ਨੂੰ ਲੋਕਾਂ ਨੇ ਭੇਜਿਆ।
ਹੂੰ। ਗਏ ਆ। ਹੂੰ। ਹੂੰ, ਲੋਕਾਂ ਨੇ ਚੁਣਿਆ ਵੀ ਵੱਡੇ ਵੱਡੇ ਲੈਵਲ ਤੇ ਚੁਣਿਆ।
ਤਾਂ ਜਿਹੜੇ ਦੂਜੇ ਸੀ ਉਹਨਾਂ ਨੂੰ ਇਹ ਲੱਗਿਆ ਵੀ ਸਾਡੇ ਕਿਤੇ ਕੋਈ ਪਾਥੀਆਂ ਨਾ ਵੱਜ ਜਾਣ, ਜਿਸ ਤਰੀਕੇ ਦੇ ਕੰਮਕਾਰ ਕਰ ਰਹੇ ਆ ਨਾ ਉਸ ਤਰੀਕੇ ਨਾਲ ਲੱਗਦਾ ਸੀ ਵੀ ਕਿਤੇ ਪਾਥੀਆਂ ਇੱਧਰ ਨਾ ਆ ਜਾਏ ਇੱਧਰ, ਪਰ ਯਾਰ ਉਹ ਲੋਕ ਲੋਕਾਂ ਨਾਲ ਖੜ੍ਹ ਗਏ ਜਾ ਕੇ।
ਹੂੰ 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 ਲੱਗਦਾ। ਹੂੰ ਹੂੰ
ਕੁਲਦੀਪ ਧਾਲੀਵਾਲ, ਲਾਲਜੀਤ ਭੁੱਲਰ, ਉਹਨਾਂ ਦਾ ਕੰਮ ਬੋਲੀ ਜਾਂਦਾ ਬਾਈ।
ਹੂੰ ਹੂੰ ਬੋਲਦਾ ਮੈਂ ਬੋਲਦਾ ਹੈ।
ਦਿੱਲੀ ਵਾਲੇ ਤਾਂ ਕਹਿੰਦੇ ਸੀ ਨਾ ਕਾਮ ਬੋਲੇਗਾ, ਇੱਧਰ ਸਾਡੇ ਪੰਜਾਬੀ ਕੰਮ ਬੋਲੀ ਜਾਂਦਾ ਇਹਨਾਂ ਦਾ।
ਹੂੰ
ਤਾਂ ਮਸ਼- ਕਹਿੰਦੇ ਸੀ ਸ਼ਾਮ ਦੰਡ ਭੇਦ ਸੱਚ ਝੂਠ ਹਨਾ, ਉਹਦੇ ਨਾਲ ਅਸੀਂ ਐਂ ਕਰਾਂਗੇ ਬਾਈ।
ਸ਼ਾਮ ਦਮ ਦੰਡ ਵੇਦ। ਹੂੰ
ਬਾਕੀ ਪੰਜਾਬ ਹੈ।
ਤੇ ਬਾਕੀ ਬਈ ਦਿੱਲੀ ਵਾਲੇ ਫਿਰ ਨਹੀਂ ਕਿਤੇ ਨਜ਼ਰ ਆਏ ਹੋਣ ਹਨਾ, ਜਿਵੇਂ ਹਰ ਨੀਂਹ ਪੱਥਰ ਤੇ ਪਹਿਲੇ ਪੱਧਰ ਤੇ ਨਾਂ ਲਿਖਿਆ ਜਾਂਦਾ ਹੈ।
ਅਸਲ 'ਚ ਕੀ ਆ ਬਈ, ਜਦੋਂ ਪੰਜਾਬ ਦੀ ਗੱਲ ਕਰ ਲਈਏ ਨਾ, ਪੰਜਾਬ ਦੇ ਵਿੱਚ ਜਿਹੜੇ ਲੋਕ ਹੈ ਆਪਣੇ ਗੁਲਾਮੀ ਪਸੰਦ ਹੀ ਨਹੀਂ ਕਰਦੇ, ਠੀਕ ਹੈ।
ਹੂੰ
ਉਹ ਕਹਿੰਦੇ ਵੀ ਜਿਹੜੀਆਂ ਵੋਟਾਂ ਅਸੀਂ ਪਾਈਆਂ ਭਗਵੰਤ ਮਾਨ ਨੂੰ ਪਾਈਆਂ, ਬਦਲਾਅ ਨੂੰ ਵੋਟਾਂ ਪਾਈਆਂ, ਆਪ ਇਹ 'ਚ ਤਾਂ ਕੋਈ ਸ਼ੱਕ ਨਹੀਂ ਨਾ।
ਹੂੰ ਬੇਸ਼ੱਕ ਇਹ 'ਚ ਕੋਈ ਸ਼ੱਕ ਨਹੀਂ। ਹੂੰ ਸ਼ੱਕ ਕੋਈ ਨਹੀਂ ਬਾਈ। ਹੂੰ
ਹੁਣ ਜੇ ਆਪਾਂ ਮੰਨ ਲਾ ਜਗਸੀਰ ਆਪਣੇ ਤੇ ਆ ਕੇ ਕੋਈ ਹੋਰ ਬਹਿ ਜੇ, ਆਪਾਂ ਬਰਦਾਸ਼ਤ ਕਰਾਂਗੇ ਉਹਨੂੰ?
ਹੂੰ ਹੂੰ
ਠੀਕ ਹੈ, ਉਹ ਬਿਆਨ ਬੂਨ ਦਿੰਦੇ ਆ, ਤੱਤੇ ਬਿਆਨ ਦੇ ਗਏ ਬਈ।
ਹੂੰ
ਉਹਨਾਂ ਨੂੰ ਵੀ ਇਹ ਸੀਗਾ ਵੀ ਜਿਹੜੇ ਪ੍ਰਬੰਧ ਕਰਨੇ ਚਾਹੀਦੇ ਆ, ਜਿਹੜੇ ਲੋਕ ਨੇ, ਲੋਕ ਤਾਂ ਆਪਣੇ ਅੱਜ ਵੀ ਇਹੀ ਕਹਿੰਦੇ ਆ ਨਾ, ਜਿਹੜੀ ਸਰਕਾਰ ਹੈ ਸਾਰੀ ਚੱਕਰੀ ਘੁੰਮ ਰਹੀ ਹੈ, ਦਿੱਲੀਆਂ ਤੋਂ ਘੁੰਮ ਰਹੀ ਹੈ ਨਾ, ਉਹ ਤਾਂ ਇਹ ਮੰਨਦੇ ਆ ਭਗਵੰਤ ਮਾਨ ਘੱਟ ਜ਼ਿੰਮੇਵਾਰ ਹੈ, ਜੇ ਜ਼ਿਆਦਾ ਜ਼ਿੰਮੇਵਾਰ ਤਾਂ ਸਿਸੋਦੀਆ ਵਰਗੇ, ਕੇਜਰੀਵਾਲ ਵਰਗੇ, ਮਨੀਸ਼ ਜੈਨ ਵਰਗੇ, ਰਾਘਵ ਚੱਢੇ ਵਰਗੇ ਹੀ ਹੈ, ਜਿਨ੍ਹਾਂ ਦੇ ਕਰਕੇ ਸਾਰਾ ਕੁਝ ਇਹ ਪੰਜਾਬ ਅੱਜ ਡੁੱਬਿਆ ਫਿਰਦਾ।
ਹੂੰ ਘੁੰਮ ਰਹੀ ਹੈ। ਹੂੰ ਸੋਰੀ ਹੈ। ਹੂੰ ਹੂੰ
ਤਾਂ ਇਸ ਤਰੀਕੇ ਦੇ ਨਾਲ ਹੁਣ ਜਿਹੜੀਆਂ ਫੋਟੋਆਂ ਜਿਹੀਆਂ ਆਈਆਂ ਉਹਨਾਂ ਦੀਆਂ, ਤੁਸੀਂ ਦੇਖਿਆ ਹੋਣਾ ਕਾਫੀ ਟਾਈਮ ਬਾਅਦ ਉਹਨਾਂ ਨੇ ਜਦੋਂ ਸਾਰਾ ਕੁਝ ਆਪਣੇ ਪੰਜਾਬੀ ਨੇ ਪ੍ਰਬੰਧ ਕਰ ਲਿਆ ਲੰਗਰ ਦਾ, ਰਾਸ਼ਨ ਦਾ, ਹਾਂ ਉਸ ਤੋਂ ਬਾਅਦ ਉਹ ਵੀ ਡਟ ਕੇ ਆ ਕੇ, ਹਾਂ ਵੱਡੇ ਵੱਡੇ ਕੈਮਰਾਮੈਨ ਸੀ ਤੇ ਲਾਈਵ ਪੇਜਾਂ ਤੋਂ ਚੱਲਦਾ, ਤਾਂ ਤੁਸੀਂ ਵੀ ਦੇਖਿਆ ਹੋਣਾ ਜਗਸੀਰ ਹਨਾ।
ਹੂੰ ਹੂੰ ਆਈਆਂ। ਹੂੰ ਹੂੰ ਜਦੋਂ ਪੰਜਾਬੀਆਂ ਨੇ ਮੋਰਚਾ ਪੂਰਾ ਸੰਭਾਲ ਲਿਆ, ਉਦੋਂ ਬਾਅਦ ਉਦੋਂ ਬਾਅਦ ਡਟੇ ਆ। ਹੂੰ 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 ਮੁਆਵਜ਼ਾ ਬਈ ਵੈਸੇ ਆਪਾਂ ਗੱਲ ਕਰੀਏ ਵੀਹ ਹਜ਼ਾਰ ਹੈ ਨਾ, ਪੂਰੇ ਦੇਸ਼ 'ਚੋਂ ਸਭ ਤੋਂ ਵੱਧ ਮੰਨਿਆ ਜਾਂਦਾ ਨਾ, ਵੱਧ ਹੀ ਹੈਗਾ ਵੀ ਹੈ। ਕੀ ਲੱਗਦਾ ਹੈ, ਠੀਕ ਹੈ, ਮਤਲਬ ਇੰਨਾ ਕੁ ਨਾਲ ਚੱਲ ਜੂਗਾ ਕੰਮ, ਜਿਵੇਂ ਉਹਨਾਂ ਦਾ ਥੋੜ੍ਹਾ ਬਹੁਤਾ, ਜਿਵੇਂ ਵੀ ਉਹਨਾਂ ਨੇ ਜ਼ਮੀਨਾਂ ਵੀ ਪੱਧਰ ਕਰਨੀਆਂ, ਘਰ ਵੀ ਪਾਉਣੇ ਆ, ਪਸ਼ੂ ਡੰਗਰ ਵੀ ਲੈਣਾ।
ਅਸਲ 'ਚ ਕੀ ਹੈ, ਮੁਆਵਜ਼ਾ ਤਾਂ ਇੱਕ ਸਿਰਫ ਨਾਂ ਦਾ ਬਈ, ਸਰਕਾਰਾਂ ਇੰਨਾ ਹੀ ਕਰ ਸਕਦੀਆਂ, ਇਹ ਤੋਂ ਵੱਧ ਤਾਂ ਸਰਕਾਰਾਂ ਨਹੀਂ ਕਰ ਸਕਦੀਆਂ ਹੈਗੀਆਂ।
ਹੂੰ ਹੂੰ
ਪਰ ਮੰਨ ਲਓ ਅੱਜ ਮੇਰਾ ਲੱਖ ਦੀ ਮੱਝ ਸੀ ਬਾਈ, ਨਿੱਕੀ ਜਿਹੀ ਧਾਰਨੀ ਹੈ ਹਨਾ, ਘੱਟ ਹੈ ਗਿਆ ਦਸ ਲੱਖ ਦਾ ਮੇਰਾ, ਉੱਥੇ ਵੀਹ ਹਜ਼ਾਰ ਕੀ ਕਰੂਗਾ।
ਹੂੰ ਹੂੰ ਹੂੰ
ਦਸ ਕਿੱਲੇ ਮੇਰੀ ਠੇਕੇ 'ਤੇ ਜ਼ਮੀਨ ਸੀ, ਦਸ ਕਿੱਲੇ ਦੂਜੀ ਸੀ, ਰੁੜ ਗਈ, ਠੀਕ ਹੈ।
ਹੂੰ
ਉਹਨੂੰ ਕਿੱਥੋਂ ਤਾਂ ਪੈਸੇ ਜ਼ਮੀਨ 'ਚੋਂ ਆਪਾਂ ਨੂੰ ਆਉਣੇ ਸੀ, ਆਉਣਾ ਸੀਗਾ ਕਿਤੋਂ ਤਾਂ ਹਨਾ।
ਲੱਖ ਰੁ- ਲੱਖ ਰੁਪਈਆ ਆਉਣਾ ਸੀ। ਹੂੰ
ਹੁਣ ਆਪਾਂ ਕਿੱਲੇ ਦਾ ਲੱਖ ਪੰਜਾਹ ਹਜ਼ਾਰ ਲਾਵਾਂਗੇ ਉੱਥੇ, ਫੇਰ ਜਾ ਕੇ ਆਪਾਂ ਨੂੰ ਅੱਗੇ ਆਸ ਹੈ ਕਣਕ ਦੀ।
ਲਾਵਾਂਗੇ। ਹੂੰ
ਇਹ ਤਾਂ ਕਹਿੰਦੇ ਵੀ ਜਿਹਦਾ ਖੇਤ ਉਹਦੀ ਰੇਤ, ਠੀਕ ਹੈ ਯਾਰ, ਉਹਦੇ ਕੱਢਣ ਵਾਸਤੇ ਹੀ ਪੈਸੇ ਚਾਹੀਦੇ ਉਹਨੂੰ, ਉਹਨਾਂ ਕੋਲੇ ਪਏ ਆ ਬਈ?
ਉਹਦੀ ਰੇਤ। ਉਹਨਾਂ ਕੋਲੇ ਪਹਿਲਾਂ ਪੈਸੇ ਹੋਣਗੇ ਤਾਂ ਫੇਰ ਹੀ ਉਹ ਚੱਕਣਗੇ,
ਫੇਰ ਹੀ ਕੱਢਣਗੇ ਨਾ, ਫੇਰ ਹੀ ਚੱਕਣਗੇ। ਮੰਨ ਲਓ ਆਪਾਂ ਹੁਣ ਅੱਜ ਮਿੱਟੀ ਦੀ ਟਰਾਲੀ
ਉਹਨਾਂ ਤੋਂ ਬਈ ਇਹ ਉਲਟ ਹੁੰਦਾ, ਜੇ ਹੁਣ ਮਿੱਟੀ ਭਰਨ ਵਾਲੇ ਨੇ ਉਹ ਤੋਂ ਉਲਟਾ ਜ਼ਿਮੀਂਦਾਰ ਤੋਂ ਪੈਸੇ ਲੈਣੇ ਉਹਨੇ ਤਾਂ, ਬਈ ਤੇਰੇ ਵਾਹਨ ਚੋਂ ਮੈਂ ਮਿੱਟੀ ਚੱਕੂੰਗਾ, ਤੂੰ ਮੈਨੂੰ ਟਰਾਲੀਆਂ ਦੇ ਪੈਸੇ।
ਹੁਣ ਬਈ ਆਪਾਂ ਇਹ ਤਾਂ ਹੈ ਨਹੀਂ ਵੀ ਹੱਥਾਂ ਨਾਲ ਚੱਕ ਕੇ ਟਰਾਲੀਆਂ ਭਰ ਦਿਆਂਗੇ, ਠੀਕ ਹੈ, ਜੇਸੀਬੀ ਮਸ਼ੀਨ ਚਾਹੀਦੀ ਹੈ, ਕਰੇਨਾਂ ਚਾਹੀਦੀਆਂ, ਫੇਰ ਜਾ ਕੇ ਉਹ ਆਊਗੀ। ਤਾਂ ਮੈਂ ਇੱਕ ਚੀਜ਼ ਉੱਥੇ ਹੋਰ ਦੇਖੀ ਸੀਗੀ, ਜਿਹੜਾ ਮੰਨ ਲਓ ਰੇਤਾ ਕੰਮ ਦਾ ਨਹੀਂ ਕਈ ਥਾਵਾਂ ਤੇ, ਇਹ ਤਾਂ ਕਹਿੰਦੇ ਜਿਹਦਾ ਰੇਤ ਉਹਦੀ ਖੇਤ ਚੱਕ ਲਓ, ਉਹ ਚ ਮਿੱਟੀ ਮਿਕਸ ਆ, ਠੀਕ ਆ, ਉਹਨੂੰ ਕੌਣ ਲੈ ਕੇ ਜਾਊਗਾ ਬਈ, ਉਹਨੂੰ ਕਿਹੜੇ ਬਿੱਲੇ ਲਾਉਂਗੇ, ਹਨਾ?
ਸਾਰਾ ਨਹੀਂ ਕੰਮ ਹੂੰ
ਤਾਂ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਸਰਕਾਰਾਂ ਨੂੰ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਸੀ ਸੀ, ਉਸ ਤਰੀਕੇ ਦੇ ਪ੍ਰਬੰਧ ਨਹੀਂ ਕੀਤੇ। ਹਾਲਾਂਕਿ ਜਿਹੜੇ ਆਪਣੇ ਮੌਸਮ ਵਾਲੇ ਆ, ਪੰਜਾਬ ਦੇ ਮੁੰਡਾ ਮੌਸਮ ਪੰਜਾਬ ਵਾਲਾ, ਉਹਨੇ ਤਾਂ ਪਹਿਲਾਂ ਹੀ ਦੱਸਤਾ ਸੀਗਾ ਵੀ ਭਾਈ ਹੜ੍ਹ ਆਉਣਗੇ।
ਮੌਸਮ ਪੰਜਾਬ ਵਾਲਾ,
ਤਾਂ ਇੱਕ ਸਵਾਲ ਇਹ ਵੀ ਉੱਠਦਾ ਨਾ, ਅੱਜ ਆਇਆ ਬਿਆਨ ਪੰਜਾਬ ਸਰਕਾਰ ਦਾ, ਕਹਿੰਦੇ ਜਿਹੜੇ ਵੇਦਰ ਵਾਲੇ ਆ, ਮੌਸਮ ਵਿਭਾਗ ਵਾਲੇ, ਪੰਜਾਬੀ ਚ ਦੱਸ ਦਈਏ, ਉਹ ਤਾਂ ਦੇ ਮੀਂਹ ਘੱਟ ਦੱਸਿਆ ਤਾਂ ਕਰਕੇ ਦਿੱਕਤ ਆ ਗਈ। ਬਾਈ ਉਦੋਂ ਤਾਂ ਤੁਸੀਂ ਜਾ ਕੇ ਧਰਨਿਆਂ ਤੇ ਬੈਠੇ ਸੀਗੇ ਵੀ ਪਾਣੀ ਦੇ ਹੱਕਾਂ ਵਾਲੀ ਗੱਲ ਕਰੀ ਜਾਂਦੇ ਸੀ, ਉਦੋਂ ਨਿਗਾਹ ਰੱਖਣ ਦੀ ਲੋੜ ਨਹੀਂ ਸੀ।
ਲੋੜ ਸੀ।
ਠੀਕ ਹੈ, ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ ਉਹਦੇ ਤਾਂ ਸਾਨੂੰ ਬਾਹਰ ਕੱਢ ਕੇ ਮਾਰਿਆ ਇਹਨਾਂ ਨੇ, ਉਹਦੇ ਵਾਸਤੇ ਕਿਸੇ ਨੇ ਰੌਲਾ ਪਾਇਆ?
ਧਰਨੇ ਤੇ ਬੈਠੇ ਰਹੇ ਹੋ।
ਹਾਂ, ਇਹ ਸਿਰਫ ਫੋਟੋਸ਼ਾਪ ਵਾਲਾ ਕੰਮ ਚੱਲੀ ਜਾਂਦਾ, ਇਧਰੋਂ ਫੋਟੋ ਆ ਗਈ, ਕਲਿੱਕ ਕਲਿੱਕ ਕਲਿੱਕ, ਇਧਰੋਂ ਆ ਗਈ। ਤਾਂ ਇੱਕ ਚੀਜ਼ ਤੁਸੀਂ ਹੋਰ ਦੇਖਿਓ, ਹਜੇ ਪੋਸਟਰ ਥੋੜੇ ਜਿਹੇ ਘੱਟ ਆ ਰਹੇ ਆ। ਠੀਕ ਹੈ, ਹੁਣ ਤਾਂ ਮਾਨ ਸਾਹਿਬ ਹਸਪਤਾਲ ਦੇ ਵਿੱਚ ਇਲਾਜ ਦੇ ਅਧੀਨ ਆ, ਹਨਾ, ਹੁਣ ਤਾਂ ਠੀਕ ਹੋ ਗਏ, ਅੱਗੇ ਨਾਲੋਂ ਸੁਧਾਰ ਹੈ। ਤਾਂ ਜਦੋਂ ਬਾਹਰ ਆ ਜਾਣਗੇ ਨਾ, ਉਸ ਤੋਂ ਬਾਅਦ ਤੁਸੀਂ ਦੇਖੋ ਟਿਕ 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 ਕਿਵੇਂ ਹੁੰਦੀ ਆ, ਵੇਖਿਓ ਤੁਸੀਂ ਜਾ ਕੇ। ਤਾਂ ਇੱਕ ਸਕ੍ਰਿਪਟ ਆਉਂਦੀ ਆ ਦਿੱਲੀੋਂ, ਜਿੱਸੀ ਇੱਕ ਸਕ੍ਰਿਪਟ ਆਉਂਦੀ ਆ ਦਿੱਲੀੋਂ,
ਹੂੰ ਹੂੰ
ਭਾਵੇਂ ਗਿੱਦੜਬਾਹੇ ਵਾਲਾ, ਭਾਵੇਂ ਅਜਨਾਲੇ ਵਾਲਾ ਤੇ ਭਾਵੇਂ ਪਟਿਆਲੇ ਵਾਲਾ, ਠੀਕ ਹੈ, ਉਹ ਸਾਰਿਆਂ ਨੂੰ ਫੋਲੋ ਕਰਨੀ ਪੈਂਦੀ ਆ।
ਹੂੰ ਹੂੰ ਸ਼ਬਦ ਵੀ ਨਹੀਂ ਬਦਲ ਸਕਦੇ
ਨਾ, ਸ਼ਬਦ ਵੀ ਨਹੀਂ ਬਦਲ ਸਕਦੇਗੇ।
ਹੂੰ।
ਇੱਕ ਲਿਖ ਕੇ ਭੇਜ ਦਿੰਦੇ ਵੀ ਆਹੀ ਬੋਲਣਾ, ਤਾਂ ਉਹ ਅੱਗੇ ਕੈਮਰੇ ਦੇ ਅੱਗੇ ਸ਼ਬਦ ਲਿਖੇ ਹੁੰਦੇ ਆ, ਤਾਂ ਐ ਵੇਖ ਵੇਖ ਕੇ ਪੜ੍ਹਦੇ ਆ ਵੀ ਸ਼ਬਦ ਕਿਤੇ ਇੱਧਰ ਉੱਧਰ ਨਾ ਹੋ ਜੇ, ਦਿੱਲੀ ਵਾਲ ਤੋਂ ਪਾਸੇ ਨਾ ਹੋ ਜੇ।
ਹੂੰ ਹੂੰ। ਹੂੰ
ਇਹ ਗੱਲ ਸੱਚੀ ਆ ਬਈ, ਤੁਸੀਂ ਦੇਖ ਲਿਓ, ਵੀਡੀਓ ਕੱਢ ਕੇ ਦੇਖ ਲਿਓ। ਤਾਂ ਜਦੋਂ ਪ੍ਰਧਾਨ ਮੰਤਰੀ ਮੋਦੀ ਦੀ ਪੰਜਾਬ ਫੇਰੀ,
ਹੂੰ
ਠੀਕ ਹੈ, ਜਾ ਕੇ ਉਹਨਾਂ ਨੇ ਚੱਕਰ ਮਾਰਿਆ, ਦੇਖ ਕੇ ਸਾਰਾ ਕੁਝ ਕਰਕੇ, ਤਾਂ ਉਸ ਤੋਂ ਬਾਅਦ ਇੱਕ ਹੀ ਸਕ੍ਰਿਪਟ ਆਈ ਸਾਰੇ ਪਾਸੇ, ਤੁਸੀਂ ਦੇਖਿਆ ਹੋਣਾ,
ਜਿਵੇਂ ਪਹਿਲਾਂ ਹੀ ਮਿਥੀ ਗਿਣੀ ਹੁੰਦੀ ਹੈ।
ਹਾਂ, ਐਂ ਲੱਗਦਾ ਸੀ ਜਿਵੇਂ ਪਹਿਲਾਂ ਤਾਂ ਨਹੀਂ ਬਣਾਈ ਬੈਠੇ ਕਿਤੇ, ਵੀ ਇਹਨਾਂ ਨੂੰ ਪਤਾ ਹੀ ਸੀਗਾ ਪੰਜਾਬ ਵਾਸਤੇ ਕਿੰਨਾ ਕੁ ਦੇ ਕੇ ਜਾਣਗੇ।
ਹੂੰ
ਪਰ ਕਿਤੇ ਨਾ ਕਿਤੇ ਸਾਡੇ ਪੰਜਾਬ ਦੀ ਤਰਾਸਦੀ ਆ ਜਿਹੜੇ
ਹੂੰ ਕੀ ਲੱਗਦਾ ਸੋਲਾਂ ਸੌ ਕਰੋੜ ਦੇ ਗਏ ਭਾਜਪਾ ਵਾਲੇ, ਕਹਿੰਦੇ ਬਹੁਤ ਦੇ ਗਏ।
ਨਾ ਭਾਜਪਾ ਤਾਂ ਕਿਉਂ ਕਹੂਗੀ ਜਗਸੀਰ, ਉਹ ਥੋੜਾ ਕਹੂਗੀ, ਉਹਨਾਂ ਦਾ ਕਮਾਂਡਰ ਆਇਆ ਸੀ, ਉਹ ਦੇ ਕੇ ਗਿਆ, ਉਹ ਥੋੜਾ ਕਹੂਗੀ ਭਾਈ ਸਾਡਾ ਵੀ ਘੱਟ ਦਿੱਤਾ ਹੈ।
ਹੂੰ ਹੂੰ ਹੂੰ।
ਤਾਂ ਕੱਲੇ ਅਜਨਾਲੇ ਜ਼ਿਲ੍ਹੇ ਦਾ, ਗੁਰਦਾਸਪੁਰ ਜ਼ਿਲ੍ਹੇ ਦਾ ਤੁਸੀਂ ਲੈ ਲਓ ਬਾਈ, ਉੱਥੇ ਕਿੰਨੀ ਕਿੰਨੀ ਮਾਰ ਪਈ ਹੈ। ਸਾਰੇ ਸਾਰੇ ਜ਼ਿਲ੍ਹੇ ਮੰਨ ਲਓ ਡਿਸਟਰੋਏ ਹੋ ਗਏ, ਹਨਾ, ਤਬਾਹ ਹੋ ਗਏ। ਤਾਂ ਤੁਸੀਂ ਮੰਨ ਲਓ ਤਿੰਨ ਲੱਖ ਹੈ, ਤਿੰਨ ਲੱਖ ਏਕੜ ਫਸਲ ਹੋ ਗਈ, ਠੀਕ ਹੈ, ਪੰਜਾਹ ਹਜ਼ਾਰ ਦੇ ਹਿਸਾਬ ਨਾਲ ਕਰ ਲਓ ਸਿੱਧਾ, ਜੇ ਪੰਜਾਹ ਹਜ਼ਾਰ ਦਿੰਦੇ ਆ ਤਾਂ ਆਪਾਂ ਦੇਣਾ ਤਾਂ ਵੈਸੇ ਵੀਹ ਕੀ ਆ, ਉਹ ਜੇ ਮਿਲੂ ਤਾਂ ਫੇਰ ਵੱਖਰੀ ਗੱਲ ਹੈ।
ਹੂੰ ਹੂੰ ਵੀਹ, ਉਹ ਵੀ ਸਾਰਾ ਨਹੀਂ ਮਿਲਦਾ।
ਹਾਂ, ਤਾਂ ਉਹ ਤਾਂ ਪੈਸੇ ਮੰਨ ਲਓ ਤੁਹਾਨੂੰ ਇਸ ਤਰੀਕੇ ਨਾਲ ਦੇ ਕੇ ਗਏ ਆ।
ਹੂੰ
ਤਾਂ ਮੋਦੀ ਸਾਹਿਬ ਇਹ ਵੀ ਕਹਿ ਗਏ ਵੀ ਭਾਈ ਉਹਨਾਂ ਕੋਲ ਤਾਂ ਸ਼ਿਕਾਇਤ ਪਹੁੰਚ ਗਈ, ਤੇਈ ਵਾਲਾ ਮੁਆਵਜ਼ਾ ਨਹੀਂ ਦਿੱਤਾ ਪੰਜਾਬ ਸਰਕਾਰ ਨੇ।
ਹੂੰ ਸ਼ਿਕਾਇਤ ਪਹੁੰਚ ਗਈ, ਸਹੀ ਹੈ। ਹੂੰ
ਤਾਂ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਕਹਿ ਰਹੇ ਆ, ਉਹ ਵੀ ਵੱਡੇ ਸਵਾਲ ਚੁੱਕ ਰਹੇ ਆ, ਕਹਿੰਦੇ ਭਾਈ ਜਿਹੜਾ ਦੂਜਾ ਪੈਸਾ ਆਇਆ ਸੀ ਕਿੱਥੇ ਆ, ਜਵਾਬ ਦਿਓ, ਦੇਣਾ ਬਣਦਾ, ਦੇਣਾ ਚਾਹੀਦਾ ਬਾਈ ਇਸ ਸਮੇਂ 'ਤੇ, ਹੈ ਨਾ।
ਹੂੰ ਹੂੰ
ਹਾਂ, ਇਸ ਸਮੇਂ 'ਤੇ ਆਪਾਂ ਕਹਿੰਦੇ ਹਾਂ ਵੀ ਸਿਆਸਤ ਮਾੜੀ ਆ, ਨਹੀਂ ਕਰਨੀ ਚਾਹੀਦੀ, ਪਰ ਸਵਾਲ ਜਵਾਬ ਤਾਂ ਸਰਕਾਰਾਂ ਨੂੰ ਕਰਨੇ ਚਾਹੀਦੇ ਆ।
ਹੂੰ
ਜਗਸੀਰ।
ਇੱਕ ਬਈ ਨਾਲ ਯੂਨੀਅਨ ਦੀ ਵੀ ਆਪਾਂ ਗੱਲ ਕਰ ਲਈਏ ਹਨਾ, ਯੂਨੀਅਨ ਨੇ ਵੀਹ ਹਜ਼ਾਰ ਰੁਪਏ ਵੀ ਜਿਹੜਾ ਨਾ ਮਨਜ਼ੂਰ ਕਰਤਾ, ਸੋਲਾਂ ਸੌ ਕਰੋੜ ਵੀ ਕਹਿੰਦੇ ਨਾ ਮਨਜ਼ੂਰ ਆ ਸਾਨੂੰ। ਕਿੱਥੇ ਹੈ ਯੂਨੀਅਨ ਨੂੰ ਕਿੱਥੇ ਦੇਖਦੇ ਹੋ? ਲੋਕ ਭਾਲਦੇ ਆ ਕਮੈਂਟ ਕਰ ਕਰਕੇ ਵੀ ਸਾਡੇ ਨਾਲ ਖੜੋ ਆ ਕੇ ਧਰਨਿਆਂ ਤੇ, ਅਸੀਂ ਤੁਹਾਡੇ ਨਾਲ ਜਾਂਦੇ ਰਹੇ।
ਹਾਂ, ਇੱਕ ਚੀਜ਼ ਤੁਸੀਂ ਦੇਖੋ, ਤੁਸੀਂ ਜਿਹੜੀਆਂ ਕਿਸਾਨੀ ਦੇ ਨਾਂ 'ਤੇ ਆਪਣੀਆਂ ਜਥੇਬੰਦੀਆਂ ਬਣੀਆਂ ਨੇ, ਤਾਂ ਸਾਰਿਆਂ ਨੂੰ ਆਪਾਂ ਨਹੀਂ ਕਹਿੰਦੇ ਸਾਰੀਆਂ ਕਿਸਾਨ ਜਿੰਨੇ ਜਾਂ ਜਥੇਬੰਦੀਆਂ ਨੇ ਇੱਕੋ ਜਿਹੀਆਂ ਨੇ, ਪਰ ਇੱਕ ਚੀਜ਼ ਦਿਸੋ ਦੇਖਿਓ ਤੁਸੀਂ ਵੀ ਜਿਹੜੀਆਂ ਜਥੇਬੰਦੀਆਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਉਣਾ ਚਾਹੀਦਾ ਸੀ, ਜਿਹੜੇ ਕੈਂਪ ਬਾਅਦ 'ਚ ਜਾ ਕੇ ਲੱਗੇ ਉੱਥੇ, ਤੁਸੀਂ ਦੇਖਿਆ ਹੋਣਾ ਕਿੰਨੇ ਕਿੰਨੇ ਦਿਨ ਕਿੰਨੇ ਕਿੰਨੇ ਦਿਨ ਕੈਂਪ ਬਾਅਦ ਲੱਗੇ ਨੇ।
ਹੂੰ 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 ਬਾਅਦ ਚ ਲੱਗੇ, ਕਈ ਦਿਨ ਬਾਅਦ ਲੱਗੇ, ਹੂੰ ਹੂੰ
ਜਥੇਬੰਦੀਆਂ ਦਾ ਮੁੱਢ ਕੌਣ ਹੈ?
ਹੂੰ ਕਿਸਾਨ।
ਕਿਸਾਨ ਆ ਨਾ, ਉਹਨਾਂ ਦੀ ਨੀਂਹ ਕੌਣ ਹੈ?
ਹੂੰ
ਕਿਸਾਨਾਂ ਤੋਂ ਨੀਂਹ ਆ ਨਾ। ਜਿਹੜੀਆਂ ਜਥੇਬੰਦੀਆਂ ਤੁਸੀਂ ਅੱਜ ਲਾ ਲਓ ਕਿਸਾਨੀ ਬਾਰੇ ਨਹੀਂ ਬੋਲ ਰਹੀਆਂ, ਡੁੱਬ ਰਹੀ ਆ, ਮਰ ਰਹੀ ਆ, ਤਾਂ ਉਹ ਜਥੇਬੰਦੀਆਂ ਤੋਂ ਆਪਾਂ ਕਰਾਉਣਾ ਵੀ ਕੀ ਆ ਜਗਸੀਰ?
ਹੂੰ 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 ਕਿੱਥੇ?
ਉਹ ਲੱਗਦਾ ਖੜ੍ਹ ਜਾਣਗੀਆਂ ਕਿਤੇ? ਇਹ ਥੋੜ੍ਹਾ ਵੀ ਆਪਾਂ ਇਕੱਲੇ ਵੀ ਚਲੋ ਧਰਨੇ ਲਾਏ, ਦੋ ਰੁਪਈਏ ਕਮਾਏ, ਉਹਦੇ ਪਾਸੇ ਤਾਂ ਨਾ ਜਾਓ ਨਾ।
ਹੂੰ
ਤਾਂ ਜਥੇਬੰਦੀਆਂ ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਬਿਆਨ ਆਉਂਦਾ ਵੀ ਅਸੀਂ ਮਦਦ ਕਰਾਂਗੇ ਹੁਣ, ਤਾਂ ਜਿਹੜੇ ਨੇ ਡੱਲੇਵਾਲ ਸਾਹਿਬ ਨੇ ਉਹ ਵੀ ਉੱਧਰ ਮੋਰਚਾ ਸੰਭਾਲੀ ਬੈਠੇ ਨੇ।
ਹੂੰ ਕਰਾਂਗੇ। ਹੂੰ
ਤਾਂ ਇੱਕ ਜਥੇਬੰਦੀ ਆ ਕਿਸਾਨ ਮਜ਼ਦੂਰ ਸੰਘਰਸ਼ ਆ ਜਿਹੜੀ, ਇਹ ਜਥੇਬੰਦੀ ਡਟੀ ਖੜ੍ਹੀ ਆ, ਉਧਰਲੇ ਪਾਸੇ ਝੰਡਾ ਦਿਖਦਾ ਇਹਨਾਂ ਦਾ ਵੀ ਹਾਂ ਆਈ ਜਾਂਦਾ।
ਸੰਭਾਲੀ ਬੈਠੇ। ਹੂੰ ਹੂੰ ਮਾਝੇ ਵਾਲੇ ਪਾਸੇ। ਹੂੰ ਤਾਂ ਇਹ ਜਿਹੜੇ ਅੱਜ ਦੇ ਜਿਹੜੇ ਮੌਜੂਦਾ ਵਿਸ਼ੇ ਚੱਲ ਰਹੇ ਸੀ ਜਾਂ ਅੱਜ ਦਾ ਵਿਸ਼ਾ ਸੀ ਜਾਂ ਹੜ੍ਹਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਸਤਿ ਸ਼੍ਰੀ ਅਕਾਲ।